ਮੈਂ ਕਹਿੰਦਾ ਹੁਣ ਗਰਮੀ, ਜਿਵੇਂ ਆਹ ਸਾਹਮਣੇ ਕਾਟਨ ਦਾ ਸੂਟ ਦੁਪੱਟਾ ਪਿਆ 500 ਦਾ, ਲਓ ਆਹ 500-500 ਦੇ ਪਏ ਨੇ। ਆਹ ਦੇਖੋ ਵੀ 500-500 ਦੇ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਖੰਨੇ। ਅੱਜ ਤੁਹਾਨੂੰ ਖੰਨੇ ਸ਼ਹਿਰ ਦਾ ਆਪਾਂ ਬਾਜ਼ਾਰ ਦਿਖਾਵਾਂਗੇ, ਬਾਕੀ ਕੱਪੜਾ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਲਓ ਜੀ, ਸਾਹਮਣੇ ਆ ਗਿਆ ਹਾਈਵੇ ਤੇ ਇੱਧਰ ਹੈਗੀ ਆ ਸਾਰੀ ਮਾਰਕੀਟ ਤੇ ਤੁਹਾਨੂੰ ਮਾਰਕੀਟ ਦਿਖਾਉਂਦੇ ਆ ਆਪਾਂ। ਤੇ ਬਾਕੀ ਆਪਾਂ ਚੁੰਨੀਆਂ ਵਗੈਰਾ ਡਾਈ ਕਰਨ ਦੇਣੀਆਂ ਨੇ। ਲਓ ਜੀ, ਇਹ ਆ ਗੁਰੂ ਅਮਰਦਾਸ ਮਾਰਕੀਟ ਤੇ ਇੱਧਰ ਕੱਪੜੇ ਦੀਆਂ ਦੁਕਾਨਾਂ ਆ ਗਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਦੋ ਬੰਦੇ ਆਪਣੇ ਹੋਰ ਆ ਗਏ ਨਾਲ। ਬਾਕੀ ਇੱਧਰ ਕੱਪੜੇ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਤੇ ਇਹ ਮੂਹਰੇ ਬਾਜ਼ਾਰ ਦੇ ਵਿੱਚ ਦੇਖਦੇ ਜਾਂਦੇ ਆ, ਕੱਪੜਾ ਮੁਆਇਨਾ ਕਰਦੇ ਜਾਂਦੇ ਆ। ਇਹ ਗਿਆ ਕਿ ਰੇਟ ਕਰਨਗੇ, ਫਿਰ ਅਸੀਂ ਦੇਵਾਂਗੇ। ਬਾਕੀ ਇੱਧਰ ਜਿਵੇਂ ਲਓ ਜੀ, ਆ ਦੇਖੋ। ਲਓ ਵੀ ਹੁਣ ਆਪਾਂ ਦੇ ਰਹੇ ਹਾਂ ਚੁੰਨੀਆਂ ਡਾਈ ਕਰਵਾਉਣੀਆਂ ਬਾਈ ਨੂੰ ਤੇ ਆਹ ਬਾਈ ਤੋਂ ਤੁਸੀਂ ਕਰਵਾ ਸਕਦੇ ਹੋ, ਬਾਈ ਦੇ ਕਰੀਆਂ ਪਈਆਂ ਨੇ ਮਗਰ। ਬਾਕੀ ਜੇ ਤੁਸੀਂ ਕੋਈ ਵੀ ਆਨਲਾਈਨ ਘਰ ਬੈਠੇ ਸੂਟ ਮੰਗਵਾਉਣਾ ਤਾਂ ਬਾਈ ਜੀ ਇੱਧਰ ਬੈਠੇ ਨੇ, 9856100026। ਹਾਂ, ਕੋਚ ਸਾਹਿਬ ਇੱਧਰ ਹੈਗੇ ਨੇ। ਤੁਸੀਂ ਇਹਨਾਂ ਨਾਲ ਗੱਲ ਕਰਕੇ ਕੋਈ ਵੀ ਘਰ ਬੈਠੇ ਸੂਟ ਜਿਹੜਾ ਉਹ ਮੰਗਵਾ ਸਕਦੇ ਆ। ਦੇਖੋ ਐਡਰੈਸ ਮੰਗਾ ਰਹੇ ਨੇ, ਅੱਜ ਕੁਰੀਅਰ ਕਰਨੇ ਆ, 15-16 ਕੁਰੀਅਰ ਅੱਜ ਬਾਈ ਜੀ ਨੇ ਕਰਨੇ ਆ। ਐਡਰੈਸ ਮੰਗਾ ਰਹੇ ਨੇ।
2 ਮੀਟਰ ਹੈ ਬਾਈ, ਇਹਦੇ ਵੀ ਲੱਤ ਬੰਨੀ ਹੋਈ ਆ।
ਲਓ ਜੀ,
ਤੇ ਇਹਦੇ ਵੀ।
ਤੇ ਬਿਲਕੁਲ ਬਾਈ ਸਾਹਮਣੇ ਆ, ਜਿਵੇਂ ਇੱਧਰ ਵੀ ਤੁਸੀਂ ਆ ਸਕਦੇ ਹੋ, ਇੱਧਰੋਂ ਵੀ ਆ ਸਕਦੇ ਹੋ ਤੇ ਇੱਧਰੋਂ ਵੀ ਆ ਸਕਦੇ ਹੋ। ਤੁਸੀਂ ਤਿੰਨਾਂ ਸਾਈਡ ਤੋਂ ਆ ਕੇ ਬਾਈ ਤੋਂ ਚੁੰਨੀ ਡਾਈ ਕਰਵਾ ਸਕਦੇ ਹੋ। ਠੀਕ ਆ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਾਜ਼ਾਰ ਤੇ ਕੱਪੜਾ ਸ਼ਹਿਰ ਖੰਨੇ ਦਾ। ਜਿਵੇਂ ਆਹ ਦੇਖੋ ਇੱਧਰ ਵੱਡੀਆਂ ਵੱਡੀਆਂ ਕੱਪੜੇ ਦੀਆਂ ਦੁਕਾਨਾਂ ਨੇ ਹਨਾ। ਬਾਕੀ ਜਿਵੇਂ ਆਹ ਆ ਗਈਆਂ ਇੱਧਰ, ਲਓ ਜੀ। ਤੇ ਆਹ ਜਿਵੇਂ ਸੇਲ ਕਲੀਅਰਸ ਆ ਗਿਆ, ਲਓ ਵੀ ਸਟਾਕ ਕਲੀਅਰਸ। ਤੇ ਆਹ ਇੱਧਰ ਦੇਖੋ ਜਿਵੇਂ, ਲਓ ਜੀ। ਤੇ ਬਾਕੀ ਇੱਧਰ ਪ੍ਰਿੰਸ ਕਲੌਥ ਹਾਊਸ ਵਾਲੇ ਆ ਗਏ। ਤੇ ਬਾਕੀ ਤੁਸੀਂ ਕਮੈਂਟ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ। ਤੇ ਆਹ ਜਵੈਲਰ ਆ ਗਏ ਜੀ ਜਰਗੜੀ ਵਾਲੇ, ਲਓ ਵੀ। ਤੇ ਹਾਂ, ਠੰਡਾ ਆ ਜੀ ਥੋੜਾ ਜਿਹਾ, ਹਜੇ ਥੋੜਾ ਸਾਜਰਾ ਹੀ ਮੈਂ ਕਹਿੰਦਾ। ਹਾਂ, ਕੋਈ ਹੁਣ ਮੂਹਰੇ ਚੱਲ ਪਊ, ਸਿਆਲੂ ਕੱਪੜਾ ਵੱਧ ਆਊ ਮੈਂ ਕਹਿੰਦਾ। ਹੁਣ ਗਰਮੀ, ਜਿਵੇਂ ਆਹ ਸਾਹਮਣੇ ਕਾਟਨ ਦਾ ਸੂਟ ਦੁਪੱਟਾ ਪਿਆ 500 ਦਾ, ਲਓ ਆਹ 500-500 ਦੇ ਪਏ ਨੇ। ਆਹ ਦੇਖੋ ਵੀ 500-500 ਦੇ। ਲਓ ਜੀ, ਆਹ 700 ਦਾ। ਤੇ ਐਵੇਂ ਦਾ ਸਾਰਾ ਇਹ ਮਾਰਕੀਟ ਆ ਸਾਰੀ ਸ਼ਹਿਰ ਖੰਨੇ ਦੀ। ਬਾਕੀ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪਏ ਨੇ। ਲਓ ਜੀ, ਆਹ ਦੇਖੋ। ਬਾਕੀ ਰੂਪ ਵਾਲੇ ਆ ਗਏ ਅੱਗੇ, ਰੂਪ ਸਾੜੀ ਵਾਲੇ।
ਬਾਕੀ ਆ ਗਏ ਇੱਧਰ A1 ਵਾਲੇ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਬਾਕੀ ਵੀਡੀਓ ਚੰਗੀ ਲੱਗਦੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਚੈਨਲ ਨੂੰ ਜਰੂਰ ਕਰ ਲਿਆ ਕਰੋ ਤੇ ਕਮੈਂਟ ਜਰੂਰ ਕਰਿਆ ਕਰੋ। ਤੇ ਬਾਕੀ ਤੁਸੀਂ ਕਿਹੜੇ ਸ਼ਹਿਰ ਦੀ ਵੀਡੀਓ ਦੇਖਣੀ ਹੈ ਨਾ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਹਾਂ ਆਹ ਸ਼ਹਿਰ ਦਾ ਸਾਨੂੰ ਬਾਜ਼ਾਰ ਦਿਖਾਓ, ਤਾਂ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਉਹੀ ਚੀਜ਼ ਦਿਖਾਉਣ ਦੀ। ਆਹ ਦੇਖੋ ਇੱਧਰ, ਲਓ ਜੀ। ਬਾਕੀ ਅੱਗੇ ਜੁੱਤੀਆਂ ਦੀ ਦੁਕਾਨਾਂ ਆ ਗਈਆਂ ਜਿਵੇਂ ਹੈ ਨਾ। ਤੇ ਇੱਥੇ ਇੱਕ ਤੁਹਾਨੂੰ ਹੋਰ ਦੱਸਦਾ, ਐਵੇਂ ਤੁਹਾਨੂੰ ਸਮੋਸੇ ਬਹੁਤ ਮਿਲਣਗੇ, ਬਾਈ ਹੁਣੀ ਤੁਹਾਨੂੰ ਮਿਲਣਗੇ। ਲਓ ਵੀ ਆਹ ਦੇਖੋ ਕਿੰਨੀਆਂ ਸੋਹਣੀਆਂ ਡਰੈਸਾਂ। ਲਓ ਜੀ, ਜਿਵੇਂ ਆਹ ਦੇਖੋ। ਬਾਕੀ ਇੱਧਰ ਸਾਹਨੇ ਵਾਲਿਆਂ ਦੀ ਹੱਟੀ ਤੇ ਬਾਕੀ ਆਹ ਪਈਆਂ ਨੇ ਜਿਵੇਂ ਇੱਧਰ। ਲਓ ਜੀ ਦੇਖੋ, ਆਹ ਦੇਖੋ ਕਿੰਨੀਆਂ ਸੋਹਣੀਆਂ। ਤੇ ਐਵੇਂ ਦੀ ਸਾਰੀ ਮਾਰਕੀਟ ਆ ਸ਼ਹਿਰ ਖੰਨੇ ਦੀ। ਤੇ ਬਾਕੀ ਖੰਨੇ ਵਾਲੇ ਦਾ ਕਮੈਂਟ ਕਰਿਓ ਫਿਰ, ਜੇ ਖੰਨੇ ਵਾਲੇ ਤੱਕ ਆਪਣੀ ਵੀਡੀਓ ਪਹੁੰਚੀ ਤਾਂ ਕਮੈਂਟ ਜ਼ਰੂਰ ਕਰਿਓ, ਠੀਕ ਆ। ਬਾਕੀ ਹੋਰ ਵੀ ਕਿਸੇ ਸ਼ਹਿਰ ਤੋਂ ਅਗਰ ਤੁਸੀਂ ਦੇਖਦੇ ਹੋ ਜਾਂ ਪੰਜਾਬ ਤੋਂ ਬਾਹਰ ਵੀ ਦੇਖਦੇ ਹੋ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਚੰਗੀ ਲੱਗਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਮਨ ਮੰਦਰ ਵਾਲੇ ਆ ਗਏ ਜਿਵੇਂ, ਲਓ ਵੀ। ਤੇ ਆਹ ਕਲਾ ਮੰਦਰ ਵਾਲੇ ਆ ਗਏ ਅੱਗੇ। ਬਾਕੀ ਆਹ ਤੇ ਬੱਚਿਆਂ ਦੀਆਂ ਐਵੇਂ, ਲਓ ਜੀ ਆਹ ਜੁੱਤੀਆਂ ਹਨਾ, ਐਵੇਂ ਦੀਆਂ ਸਾਰੀਆਂ ਇਹ ਮਾਰਕੀਟ ਦੇ ਵਿੱਚ ਦੁਕਾਨਾਂ ਨੇ। ਤੇ ਕੱਪੜੇ ਦੀ ਆਪਾਂ ਜੇ ਗੱਲ ਕਰੀਏ ਤਾਂ ਕੱਪੜਾ ਬਹੁਤ ਜ਼ਿਆਦਾ ਆ। ਲਓ ਵੀ ਆਹ ਜਿਵੇਂ ਜਵੈਲਰੀ ਆ ਗਈ ਤੇ ਆਹ ਜਵੈਲਰੀ ਆ ਗਈ ਆ, ਦੁਪੱਟੇ ਆ ਗਏ ਜਿਵੇਂ ਹਨਾ ਜੀ। ਤੇ ਐਵੇਂ ਦੀਆਂ ਸਾਰੀਆਂ ਇੱਥੇ ਜਿਹੜੀਆਂ ਦੁਕਾਨਾਂ ਨੇ ਸ਼ਹਿਰ ਖੰਨੇ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਆਹ ਦੇਖੋ ਜਿਵੇਂ, ਲਓ ਵੀ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਨੇ ਪਏ। ਆਹ ਦੇਖੋ ਲੋ ਕਿੰਨਾ ਸੋਹਣਾ। ਲਓ ਜੀ, ਬਾਕੀ ਅੱਗੇ ਤੋਂ ਕਾਫੀ ਵੱਡੀ ਮਾਰਕੀਟ ਆ, ਕਾਫੀ ਦੂਰ ਤੱਕ ਇਹ ਚਲੀ ਜਾਂਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਦੂਰ ਤੱਕ ਤੁਹਾਨੂੰ ਕੱਪੜਾ ਹੀ ਕੱਪੜਾ ਜਿਹੜਾ ਦੇਖਣ ਨੂੰ ਮਿਲੂਗਾ। ਲਓ ਵੀ ਦੇਖੋ, ਬਾਕੀ ਆਹ ਦੇਖੋ ਇੱਧਰ, ਤੇ ਆਹ ਵੀ ਦੇਖੋ ਡਰੈਸਾਂ। ਲਓ ਵੀ ਬਾਕੀ ਫੁਲਕਾਰੀਆਂ ਹਨਾ। ਲਓ ਜੀ ਆਹ ਫੁਲਕਾਰੀਆਂ ਆ ਗਈਆਂ ਤੇ ਆਹ ਸਾਰੀਆਂ ਫੁਲਕਾਰੀਆਂ ਨੇ। ਲਓ ਜੀ ਦੇਖੋ ਆਹ ਪਰਸ ਆ ਗਏ ਤੇ ਅੱਗੇ ਪਰਸ ਆ ਗਏ ਜਿਵੇਂ, ਆਹ ਲਓ ਜੀ ਪਰਸ ਆ ਗਏ ਸਾਰੇ। ਬਾਕੀ ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇ। ਲਓ ਜੀ, ਬਾਕੀ ਆਹ ਸ਼ੇਰਵਾਨੀ ਜਿਵੇਂ ਲਹਿੰਗੇ ਹਨਾ, ਉਹ ਆ ਗਿਆ ਜਿਵੇਂ ਕੋਟ ਪੈਂਟ। ਤੇ ਬਾਕੀ ਇੱਧਰ ਵੀ ਲਓ ਜੀ, ਬਾਕੀ ਆ ਭਾਂਡੇ ਦੀਆਂ ਦੁਕਾਨਾਂ ਆ ਗਈਆਂ ਵਿੱਚ। ਆਹ ਦੇਖੋ ਜਿਵੇਂ। ਤੇ ਇਹ ਆ ਸ਼ਹਿਰ ਖੰਨੇ ਦੀ ਮਾਰਕੀਟ ਜਾਂ ਬਾਜ਼ਾਰ, ਦੋਨੋਂ ਚੀਜ਼ਾਂ ਆਪਾਂ ਕਹਿ ਸਕਦੇ ਹਾਂ। ਲਓ ਵੀ ਬਾਕੀ ਇੱਧਰ ਆਤਮਾ ਰਾਮਦਾਸ ਜੀ ਵਾਲੇ ਆ ਗਏ। ਬਾਕੀ ਅੱਗੇ ਆ ਜੁੱਤੀਆਂ ਦੀਆਂ ਆ ਗਈਆਂ ਜਿਵੇਂ। ਲਓ ਵੀ, ਤੇ ਇੱਧਰ ਵੀ ਮਾਰਕੀਟ ਬਹੁਤ ਆ, ਪਰ ਆਪਾਂ ਚੱਲਦੇ ਆ ਇੱਧਰ, ਕਿਉਂਕਿ ਇੱਧਰੋਂ ਤੁਹਾਨੂੰ ਅੱਗੇ ਆਪਾਂ ਦਿਖਾਈ ਹੋਈ ਹੈ ਇੱਕ ਵੀਡੀਓ ਦੇ ਵਿੱਚ। ਆਹ ਦੇਖੋ ਕਿੰਨੀ ਸੋਹਣੀ ਡਰੈਸ ਆ। ਬਾਕੀ ਆਹ ਦੇਖੋ, ਲਓ ਵੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੇ ਆਹ ਵੀ ਦੇ ਵਿੱਚ ਹੁਣ ਆਪਾਂ ਚੱਲਾਂਗੇ ਅੱਗੇ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ ਪੰਜਾਬ ਵਾਲੇ, ਜਿੱਥੇ ਆਪਾਂ ਬਹੁਤ ਜਾਂਦੇ ਆ। ਤੇ ਜਿਵੇਂ ਤੁਹਾਨੂੰ ਦਿਖਾਉਣੇ ਆ ਇੱਧਰ, ਮੰਨ ਲਓ ਆਹ ਦੇਖੋ ਜੀ, ਆਹ ਪੰਜਾਬ ਵਾਲੇ ਆ ਗਏ। ਤੇ ਇੱਧਰ ਬਾਕੀ ਇੱਧਰ ਜਿਵੇਂ ਭੂਰੇ ਭਾਰੇ ਹਨਾ, ਉਹ ਚੀਜ਼ਾਂ ਆ ਗਈਆਂ ਦੁਕਾਨਾਂ, ਇੱਧਰ ਉਹ ਦੁਕਾਨਾਂ ਆ ਗਈਆਂ। ਲਓ ਜੀ, ਆਹ ਦੇਖੋ ਜਿਵੇਂ ਆਹ ਪਏ ਨੇ ਭੂਰੇ, ਆਹ ਭੂਰਿਆਂ ਦਾ ਭੰਡਾਰ ਆ ਗਿਆ ਨਾ। ਤੇ ਆਹ ਬੰਦੇ ਆਪਣੇ ਵੀਡੀਓ ਦੇਖਦੇ ਆ, ਇਹ ਬੰਦੇ ਇਹ ਆਪਾਂ ਨੂੰ ਮਿਲੇ ਤੀ। ਬਾਕੀ ਲਓ ਵੀ, ਇੱਧਰ ਭਾਂਡਿਆਂ ਦੀਆਂ ਆ ਗਈਆਂ ਦੁਕਾਨਾਂ ਹਨਾ। ਤੇ ਆਹ ਬੰਦੇ ਆਪਣੇ, ਹਾਂ ਜੀ, ਧੰਨਵਾਦ ਜੀ, ਧੰਨਵਾਦ। ਇਹ ਬਾਈ ਆਪਾਂ ਨੂੰ ਪਹਿਲਾਂ ਹੀ ਮਿਲੇ ਸੀ, ਬਾਈ ਕਹਿੰਦੇ ਵੀ ਤੁਹਾਡੀ ਵੀਡੀਓ ਦੇਖਦੇ ਨੇ ਅਸੀਂ, ਇਹ ਸਬਸਕ੍ਰਾਈਬਰ ਨੇ ਆਪਣੇ। ਠੀਕ ਆ ਜੀ, ਓ। ਤੇ ਲਓ ਜੀ, ਇੱਧਰ ਜਿਵੇਂ ਬੈਗ ਵਗੈਰਾ ਹੋ ਗਏ ਨਾ, ਤੇ ਆਹ ਭਾਂਡਿਆਂ ਦੀਆਂ ਦੁਕਾਨਾਂ ਹੋ ਗਈਆਂ ਜਿਵੇਂ, ਤੇ ਸਾਰੀਆਂ ਇੱਧਰ ਹੈਗੀਆਂ। ਤੇ ਬਾਕੀ ਲੈਸ ਵਗੈਰਾ ਜਿਵੇਂ ਆ ਦੇ ਇੱਧਰ ਸਾਰੀਆਂ, ਬਾਕੀ ਇੱਧਰ ਬੈਗ ਵਗੈਰਾ ਆ ਪਏ ਨੇ ਜਿਵੇਂ। ਲਓ ਜੀ, ਤੇ ਐਵੇਂ ਦੀ ਸਾਰੀ ਇਹ ਮਾਰਕੀਟ ਆ ਸ਼ਹਿਰ ਖੰਨੇ ਦੀ, ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਲਓ ਜੀ, ਬਾਕੀ ਇੱਧਰ ਮੁਕਤਸਰੀ ਕੁੜਤੇ ਪਜਾਮੇ ਤਿਆਰ ਕੀਤੇ ਜਾਂਦੇ ਆ ਬਾਈ ਇਹਨਾਂ ਕੋਲ। ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਤੇ ਚੱਲਦੇ ਆ ਹੁਣ ਆਪਾਂ। ਤੇ ਆ ਇੱਧਰ ਆ ਗਏ ਟੋਪ ਵਗੈਰਾ, ਤੇ ਆਹ ਜਨਰਲ ਸਟੋਰ ਆ ਗਿਆ ਜੀ ਇੱਧਰ। ਲਓ ਜੀ, ਲਓ ਵੀ ਇੱਥੇ ਵੀ ਇੱਧਰ ਵੱਡੇ ਵੱਡੀਆਂ ਕੱਪੜੇ ਦੀਆਂ ਦੁਕਾਨਾਂ, ਜਿਵੇਂ ਆਹ ਦੇਖੋ ਕਿੰਨੇ ਸੋਹਣੀਆਂ ਡਰੈਸਾਂ। ਲਓ, ਤੇ ਇਹ ਆ ਸ਼ਹਿਰ ਖੰਨੇ ਦਾ ਬਾਜ਼ਾਰ ਜਿਹੜਾ ਤੁਹਾਨੂੰ ਆਪਾਂ ਦਿਖਾਇਆ। ਲਓ ਜੀ, ਫੁਲਕਾਰੀਆਂ, ਬਾਕੀ ਐਵੇਂ ਟੀ-ਸ਼ਰਟਾਂ।
ਲਓ ਜੀ, ਆਹ ਫੈਸ਼ਨ ਫੇਅਰ ਵਾਲੇ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਖੰਨੇ ਦਾ ਬਾਜ਼ਾਰ ਦਿਖਾਇਆ ਤੇ ਕੱਪੜਾ ਦਿਖਾਇਆ, ਕੱਪੜੇ ਦੇ ਵੱਡੀ ਵੱਡੀਆਂ ਦੁਕਾਨਾਂ ਦਿਖਾਈਆਂ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ।